ਘਟਨਾ ਬਸ ਇਹ ਹੋਈ ਹੈ ਜੀ, ਮੈਂ ਰਾਮਪੁਰੇ ਤੋਂ ਬੱਚੇ ਲੈ ਕੇ ਆਉਣਾ ਟਿਊਸ਼ਨ ਵਾਲੇ, ਪੰਦਰਾਂ ਕੁੜੀਆਂ ਹੁੰਦੀਆਂ ਮੇਰੇ ਨਾਲ।
ਜੀ।
ਆ ਜਿਹੜਾ ਚੁਰਸਤਾ ਹੈ ਕੈਂਟ ਥਾਣੇ ਤੋਂ ਐਨੂੰ ਮੁੜਦੇ ਆਪਾਂ ਰਿੰਗ ਰੋਡ ਤੇ, ਇੱਥੇ ਸਵੇਰੇ ਹੁੰਦੇ ਸ਼ਹਿਰ ਵਾਲੇ ਬੰਦੇ।
ਜੀ। ਠੀਕ ਹੈ।
ਮੇਰੀ ਡੇਲੀ ਆਉਣ ਕਰਕੇ ਮੈਂ ਉੱਥੇ ਆ ਕੇ ਪਹਿਲਾਂ ਬ੍ਰੇਕਾਂ ਮਾਰਦੇ, ਫਿਰ ਮੈਂ ਦੋਨੇ ਪਾਸੇ ਦੇਖਿਆ, ਮੈਂ ਦੂਜਾ ਗੇਅਰ ਪਾ ਕੇ ਗੱਡੀ ਲੰਘਾਉਣ ਲੱਗ ਗਿਆ। ਆ ਜਿੱਥੇ ਹੁਣ ਮੇਰੀ ਗੱਡੀ ਖੜੀ ਆ, ਮਗਰਲੇ ਟਾਇਰ ਹੈ, ਮੇਰੀ ਗੱਡੀ ਇੱਥੇ ਆ ਗਈ ਸੀ। ਉਧਰੋਂ ਕਾਰ ਆਈ ਆ ਸਵਿਫਟ ਡਿਜ਼ਾਇਰ ਬਹੁਤ ਤੇਜ਼। ਦੇਖੋ ਜਿੱਥੇ ਉਹ ਕਾਰ ਹੈ, ਇੰਨੀ ਪਿੱਛੇ ਉਹ ਸੀਗੀ ਤੇ ਉਹ ਚਿੱਟੀਆਂ ਪੱਟੀਆਂ ਲੱਗੀਆਂ, ਉੱਥੋਂ ਉਹਨੇ ਬ੍ਰੇਕ ਮਾਰੀ ਹੈ। ਉਹਦੀ ਗੱਡੀ ਚਿਲਡ ਚਿਲਡ ਕਰਦੀ, ਉਹਦੇ ਬ੍ਰੇਕ ਨਹੀਂ ਲੱਗੇ ਤੇ ਲਿਆ ਕੇ ਉਹਨੇ ਤਾਕੀ 'ਚ ਮਾਰੀ ਇੱਥੇ। ਤਾਕੀ 'ਚ ਮਾਰ ਕੇ ਅਸੀਂ ਤਾਂ ਲੱਗੇ ਬੱਚੇ ਦੇਖਣ ਵੀ ਕਿਸੇ ਬੱਚੇ ਦੇ ਸੱਟ ਨਾ ਹੋਵੇ। ਉਹਨਾਂ ਬੱਚੇ ਕੱਢਣ ਲੱਗੇ, ਮੇਰੇ ਕੋਲੇ ਆ ਗਏ ਸ਼ਹਿਰ ਵਾਲੇ ਬੰਦੇ ਜਿੰਨੇ ਇੱਥੇ ਖੜੇ ਸੀ, ਉਹ ਉਹ ਮੇਰੇ ਨਾਲ ਕਢਾਉਣ ਲੱਗ ਗਏ। ਅਸੀਂ ਬੱਚੇ ਕੱਢਦੇ ਕੱਢਦੇ ਜਦੋਂ ਦੇਖਿਆ ਉਹ ਉੱਤਰ ਕੇ ਭੱਜ ਗਿਆ। ਚਲੋ ਬੱਚੇ ਅਸੀਂ ਕੱਢ ਕੇ ਸਾਰਿਆਂ ਨੇ ਦੇਖਿਆ ਵੀ ਸੱਟ ਫੇਟ ਉਹ ਇੱਕ ਕੁੜੀ ਦੇ ਗੋਡੇ ਤੇ ਵੱਜੀ ਹੈ, ਇੱਕ ਦੇ ਮਾੜੀ ਜਿਹੀ ਝਰੀਟ ਆ ਜਾਂ ਮੇਰੇ ਲੱਤ ਤੇ ਤੇ ਲੱਕ ਤੇ ਲੱਗੀ ਸੀਗੀ। ਚਲੋ ਇੰਨੇ ਅਸੀਂ ਇੱਥੇ ਬਹਾ ਲਏ ਬੱਚੇ। ਅਸੀਂ ਰਾਮਪੁਰੇ ਫੋਨ ਕਰਤਾ, ਬੱਚੇ ਘਬਰਾ ਕੇ ਕਹਿੰਦੇ ਵੀ ਅਸੀਂ ਕਲਾਸ ਲਾਉਣੀ ਨਹੀਂ, ਤੇ ਉਹ ਉੱਥੇ ਵਗ ਗਏ। ਚਾਰ ਬੱਚੇ ਕਹਿੰਦੇ ਵੀ ਅਸੀਂ ਲਾ ਲਾਂਗੇ ਕਲਾਸ, ਸਾਡੇ ਮੰਮੀ ਡੈਡੀ ਆਉਂਦੇ ਆ, ਉਹ ਲੈ ਜਾਣਗੇ ਸਾਨੂੰ। ਉਹ ਕਲਾਸ ਲਾਉਣ ਵਗ ਗਏ। ਇੰਨੇ ਇੱਥੇ ਖੜੇ ਸੀ, ਜਦੋਂ ਆ ਦੂਜੇ ਮੁੰਡੇ ਜਿਹੜੇ ਸੀਗੇ, ਉਹਨਾਂ ਨੇ ਉਹ ਗੱਡੀ ਦੀ ਕੁਦਰਤੀ ਉਹੀ ਡਿੱਗੀ ਚੱਕ ਲਈ। ਡਿੱਗੀ ਚੱਕ ਕੇ ਦੇਖੀ, ਉਹਦੀ ਡਿੱਗੀ ਚਾਰ ਕੁਇੰਟਲ ਘੱਟੋ ਘੱਟ ਪੋਸਤ ਹੈ, ਜਿਹਨੂੰ ਆਪਾਂ ਭੁੱਕੀ ਕਹਿ ਦਿੰਦੇ ਆ। ਇਸੇ ਕਰਕੇ ਉਹ ਬੰਦਾ ਗੱਡੀ ਮਾਰਨ ਸਾਰ ਭੱਜ ਗਿਆ। ਤੇ ਉਹ ਇੰਨੇ ਥਾਣੇ ਵਾਲੇ ਆ ਗਏ ਸੀਗੇ, ਉਹਨਾਂ ਨੇ ਵੀ ਆ ਕੇ ਜਦੋਂ ਗੱਡੀ ਦੇਖੀ ਚਾਰ ਚੁਫੇਰੇ, ਉਹਨਾਂ ਨੇ ਉਹ ਗੱਡੀ ਦੀ ਚਾਬੀ ਕੱਢ ਲਈ, ਡਿੱਗੀ ਲੌਕ ਕਰਕੇ ਚਾਬੀ ਉਹਨਾਂ ਕੋਲੇ।
ਸਰ, ਗੱਡੀ ਦੇ ਵਿੱਚ ਤੁਹਾਡੇ ਕੋਲ ਕਿੰਨੇ ਬੱਚੇ ਸੀਗੇ ਵੈਨ 'ਚ?
ਪੰਦਰਾਂ ਕੁੜੀਆਂ ਜੀ।
ਓਕੇ, ਤੇ ਕਿੰਨੇ ਕੁ ਬੱਚਿਆਂ ਨੂੰ ਸੱਟ ਫੇਟ ਵੱਜੀ ਹੈ?
ਬਸ ਸੱਟ ਦੋ ਬੱਚਿਆਂ ਦੇ, ਇੱਕ ਦੇ ਗੋਡੇ ਤੇ ਹੈ, ਉਹਦਾ ਮੰਮੀ ਡੈਡੀ ਆ ਗਏ ਸੀ, ਉਹਨੂੰ ਚੈੱਕ ਕਰਾਉਣ ਗਏ ਹਸਪਤਾਲ 'ਚ।
ਸਰ, ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਸਾਡੀ ਤਾਂ ਕੀ ਮੰਗ ਹੈ ਜੀ, ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਜਿਵੇਂ ਕਹਿਣਗੇ ਅਫਸਰ ਮੌਕੇ ਤੇ ਉਵੇਂ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਇੱਕ ਥਾਣਾ ਕੈਂਟ ਵਿਖੇ ਇਨਫੋਰਮੇਸ਼ਨ ਆਈ ਸੀਗੀ, ਇੱਕ ਸਵਿਫਟ ਡਿਜ਼ਾਇਰ ਗੱਡੀ ਦਾ ਤੇ ਹਰਿਆਣਾ ਨੰਬਰ ਸਵਿਫਟ ਡਿਜ਼ਾਇਰ ਗੱਡੀ ਹੈ ਤੇ ਇੱਕ ਟੈਂਪੂ ਟਰੈਵਲਰ ਟਾਈਪ ਸੀਗਾ, ਜਿਹਦੇ ਵਿੱਚ ਕੁਝ ਬੱਚੇ ਸੀਗੇ, ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ ਸੀਗਾ। ਜਦੋਂ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਦੋਂ ਅਹ, ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ, ਜਿਹੜਾ ਉਹ ਡਿਜ਼ਾਇਰ ਗੱਡੀ ਦਾ ਡਰਾਈਵਰ ਸੀਗਾ ਉਹ ਤਾਂ ਮੌਕਾ ਤੋਂ ਭੱਜ ਗਿਆ ਸੀਗਾ। ਬਟ ਜਦੋਂ ਗੱਡੀ ਚੈੱਕ ਕੀਤੀ ਗਈ ਤਾਂ ਉਹਦੇ ਵਿੱਚ ਕੁਝ ਭੁੱਕੀ, ਚੂਰਾ ਪੋਸਤ ਵਗੈਰਾ ਮਿਲਿਆ ਹੈਗਾ। ਤਾਂ ਉਸ ਤੇ ਹੁਣ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਟੈਂਪੂ ਟਰੈਵਲਰ ਸੀ ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕਰ ਰਹੇ ਹਾਂ। ਕਰਕੇ ਅਸੀਂ ਅੱਗੇ ਤਫਤੀਸ਼ ਦੌਰਾਨ ਜਿਹੜਾ ਵੀ ਸਵਿਫਟ ਡਿਜ਼ਾਇਰ ਗੱਡੀ ਦਾ ਡਰਾਈਵਰ ਕੌਣ ਸੀ, ਮਾਲਕ ਕੌਣ ਸੀ, ਆਇਡੈਂਟੀਫਾਈ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਅ, ਸਰ, ਇਸ ਮਾਮ ਅ, ਜ਼ਖਮੀ ਵੀ ਹੋਏ ਆ, ਕੋਈ ਪਤਾ ਲੱਗਿਆ ਸਵਿਫਟ 'ਚ ਕਿੰਨੇ ਬੰਦੇ ਸੀਗੇ ਡਿਜ਼ਾਇਰ ਦੇ?
ਇਹ ਨਾ ਸਵਿਫਟ ਡਿਜ਼ਾਇਰ ਦਾ ਤਾਂ ਹਜੇ ਨਹੀਂ ਪਤਾ ਲੱਗਿਆ ਕਿਉਂਕਿ ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਬਟ ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਜੋ ਦੱਸ ਰਹੇ ਸੀ ਕਿ ਉਹ ਇੱਕ ਡਰਾਈਵਰ ਸੀਗਾ ਤੇ ਬਟ ਜਿਹੜਾ ਦੂਜਾ ਟੈਂਪੂ ਵੈਂਗਰ ਸੀ, ਜੋ ਟੈਂਪੂ ਟਰੈਵਲਰ ਟਾਈਪ ਸੀਗਾ, ਉਹਦੇ ਵਿੱਚ ਕੁਝ ਅੱਠ ਦਸ ਬੱਚੇ ਸੀਗੇ। ਉਹ ਬੇਸਿਕਲੀ ਇੱਕ ਅ, ਰਾਮਪੁਰੇ ਦਾ ਬੰਦਾ ਸੀਗਾ ਜਸਮੇਲ ਸਿੰਘ, ਜੋ ਕਿ ਇਹ ਬ- ਟਿਊਸ਼ਨਾਂ ਤੇ ਬੱਚੇ ਆਉਂਦੇ ਆ ਤਾਂ ਵੱਖ-ਵੱਖ ਥਾਵਾਂ ਤੋਂ ਇਕੱਠੇ ਕਰਕੇ ਟਿਊਸ਼ਨਾਂ ਤੇ ਛੱਡਣ ਵਗੈਰਾ ਆਉਂਦਾ ਸੀਗਾ। ਬਟ ਬੱਚੇ ਸਾਰੇ ਠੀਕ ਨੇ ਜੀ, ਕੋਈ ਮਾਈਨਰ ਇੰਜਰੀ ਇੱਕ ਅੱਧੇ ਬੱਚੇ ਤੇ ਹੈ, ਬਟ ਓਵਰਆਲ ਬੱਚੇ ਸਾਰੇ ਠੀਕ ਨੇ ਜੀ, ਸੇਫ ਨੇ।
Thank you.